ਹਾਂਜੀ ਮਿੱਤਰੋ, ਅੱਜ ਆਪਾਂ ਇੱਕ ਵੀਡੀਓ ਪਾਈ ਸੀ ਪੰਜਾਬ ਨਸਲ ਦੀ ਵਛੇਰੀ ਦੀ। ਬਾਬੇ ਦੀ ਕਿਰਪਾ ਨਾਲ ਵੀਡੀਓ ਪਾਉਣ ਤੋਂ 10 ਮਿੰਟਾਂ ਬਾਅਦ ਹੀ ਉਹ ਸੇਲ ਹੋ ਗਈ ਤੇ ਕਾਫੀ ਭਰਾਵਾਂ ਦੇ ਉਹ 'ਤੇ ਫੋਨ ਆਏ। ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ ਦੋਸਤੋ ਬਈ ਉਹ ਵਛੇਰੀ ਸੇਲ ਹੋ ਗਈ। ਤਾਂ ਤੁਹਾਨੂੰ ਮਿੱਤਰੋ ਉਹ ਵਜ੍ਹਾ ਕਰਕੇ ਆਪਾਂ ਤਾਂ ਅੱਜ ਆ ਰਾਤ ਨੂੰ ਵੀਡੀਓ ਪਾਉਣ ਲੱਗੇ ਨੇ। ਤੁਹਾਨੂੰ ਵੀ ਪਤਾ ਜ਼ਿਆਦਾ ਰੂਟੀਨ ਆਪਣਾ ਸੁਬਾਹ ਹੀ ਹੁੰਦਾ। ਤੇ ਮੈਂ ਦੋ ਵਛੇਰੀਆਂ ਪਾਤੀਆਂ ਉਹ ਰੇਟ ਜਿਹੇ ਦੀਆਂ, ਹਨਾ, ਜਿੰਨੇ ਕੁ ਰੇਟ ਦੀ ਉਹ ਬੱਚੀ ਸੀ ਉਨੇ ਕੁ ਰੇਟ ਦੀਆਂ ਦੋ ਵਛੇਰੀਆਂ ਪਾਤੀਆਂ। ਪਹਿਲਾਂ ਤਾਂ ਚੈੱਕ ਕਰੋ, ਆਪਣੇ ਪੰਜਾਬ ਨਸਲ ਦੀ ਆ, ਮੱਝੂਕੇ ਵਾਲੇ ਖਾਨਦਾਨ ਤੇ ਅਲੀ ਕਿਰਲਗੜ ਲੈਨ ਦਾ ਸੁਮੇਲ ਆ। ਬੱਚੀ ਦੇ ਰੱਸਾ ਨਵਾਂ ਪਿਆ, ਪਰ ਮਜ਼ਬੂਤੀ ਚੈੱਕ ਕਰਿਓ, 9 ਕੁ ਮਹੀਨਿਆਂ ਦੀ ਬੱਚੀ ਹੋਈ ਆ। ਹੱਡ ਪੈਰ ਦੇਖੋ ਕਿੰਨਾ ਖੁੱਲਾ, ਦੁੱਧ ਚੁੰਘਦੀ ਆਈ ਆ ਬੱਚੀ। ਤੇ ਦੂਜੀ ਵਛੇਰੀ ਚੰਬੀ ਆ, ਉਹ ਆਪਣੇ ਵਾਲੇ ਘੋੜੇ ਦੀ ਆ। ਕਿਹੜੇ ਘੋੜੇ ਦੀ ਆ, ਕੀ ਡਿਟੇਲ ਆ, ਸਾਰੀ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਦੋਸਤੋ, ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਆ ਤੇ ਅੱਜ ਦੀ ਵੀਡੀਓ ਦੋ ਜਾਨਵਰ ਦਿਖਾਏ ਹੋਏ ਆ, ਇੱਕ ਪੰਜਾਬ ਨਸਲ ਤੇ ਦੂਜੀ ਵੀ ਆਪਾਂ ਕਹਿ ਦਈਏ ਪੰਜਾਬ 'ਚ ਬਰੀਡ ਹੋਣ ਵਾਲੀ ਚੰਬੀ ਜਾਂ ਨੁਕਰੇ ਤੋਂ ਚੰਬਾ ਪ੍ਰੋਡਿਊਸ ਹੁੰਦਾ ਨਾ, ਤੇ ਚੰਬੀ ਬੱਚੀ ਬਹੁਤ ਚੰਗੀ ਹੈ, ਮੰਨ ਲਓ ਹਜ਼ਾਰਾਂ 'ਚ ਹੀ ਮੁੱਲ ਆ ਉਹਦਾ ਵੀ। ਜਿਹੜੀ ਆਪਾਂ ਸੁਬਾਹ ਵਛੇਰੀ ਮੱਝੂਕੇ ਲਾਈਨ ਦੀ ਪਾਈ ਸੀ, ਉਹ ਸੇਲ ਹੋ ਗਈ, ਉਹਦੇ ਰੇਟ ਦੇ ਆ ਦੋਨੇ ਵਛੇਰੀਆਂ। ਜਿਹੜੀ ਚੰਬੀ ਆ ਉਹਦਾ ਮੁੱਲ ਉਦੋਂ ਵੀ ਘੱਟ ਆ ਜੀ। ਪਹਿਲਾਂ ਬੱਚੀ ਚੈੱਕ ਕਰੋ, ਸਾਰੀ ਡਿਟੇਲ ਦਿੰਦੇ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਵੀਡੀਓ ਨੂੰ। ਤਾਂ ਮਿੱਤਰੋ, ਵਛੇਰੀ ਲਿਆਂਦੀ ਪੰਜਾਬ ਨਸਲ ਤੇ ਅਲੀ ਕਿਰਲਗੜ ਲਾਈਨ ਦਾ, ਦੋਨਾਂ ਦਾ ਸੁਮੇਲ ਆ ਜੀ। ਕਾਲੀ ਬੱਚੀ ਦੇਖ ਸਕਦੇ ਆ, ਰੰਗ ਰੁੰਗ ਕਿੰਨਾ ਪੱਕਾ ਜੀ। ਇਹ ਹੈਗੀ ਹੈ ਦੋਸਤੋ ਮੂਸੇ ਘੋੜੇ ਦੀ ਜੀ। ਮੂਸਾ ਘੋੜਾ ਹੈਗਾ ਸੀ ਬਾਈ ਜਸਪ੍ਰੀਤ ਵਾਲੇ ਸ਼ੇਰੇ ਪੰਜਾਬ ਵਾਲੇ ਡਾਇਮੰਡ ਘੋੜੇ ਦਾ ਜੀ। ਡਾਇਮੰਡ ਗਾਂਹ ਨਾਗ ਦਾ ਸੀ ਤੇ ਮੰਨ ਲਓ ਆਪਾਂ ਕਹਿ ਸਕਦੇ ਹਾਂ ਨਾਗ ਦੀ ਪੜਪੋਤੀ ਆ ਗਈ, ਡਾਇਮੰਡ ਦੀ ਪੋਤੀ ਆ ਤੇ ਮੂਸਾ ਘੋੜਾ ਚੰਗੇ ਰੇਟ 'ਚ ਸੇਲ ਹੋ ਕੇ ਕਪੂਰਥਲੇ ਖੜਾ ਜੀ, ਉਹਦੀ ਬੱਚੀ ਆ। ਮਾਂ ਵੀ ਇਹਦੀ ਦੋਸਤੋ ਇੱਕ ਰੰਗੀ ਬਲੈਕ ਸੀ। ਮਾਂ ਹੈਗੀ ਸੀ ਆਪ ਉਹਦੀ ਆਪਣੇ ਦੀ ਅਲੀ ਕਿਰਲਗੜ੍ਹ ਵਾਲੇ ਘੋੜੇ ਦੀ ਜੀ। 64 ਇੰਚ ਮਾਂ ਦੀ ਹਾਈਟ ਆ। ਮਾਂ ਦੀ ਫੋਟੋ ਵੀ ਮਿਲ ਜੂ ਆਪਾਂ ਨੂੰ, ਪਰ ਬੱਚੀ ਆਪ ਦੱਸਦੀ ਵੀ ਚੰਗਾ ਕੱਦ ਕਰਨ ਵਾਲੀ। ਮਜ਼ਬੂਤੀ ਦੇਖੋ, ਕੰਨ ਕੁੰਨ ਦੇਖੋ ਕਿੰਨਾ ਚੰਗਾ ਲੱਗਿਆ ਹੋਇਆ ਤੇ ਮਜ਼ਬੂਤੀ ਮਜ਼ਬਾਤੀ ਦੇਖੋ ਕਿੰਨੀ ਚੰਗੀ ਹੈ ਬੱਚੀ ਤੇ। ਹਿੱਕ ਹੁੱਕ ਦੀ ਖੁੱਲੀ ਪੇਟਲ ਆ ਤੇ ਲੈਂਥ ਲੁੰਥ ਵੀ ਸੋਹਣੀ ਆ। ਜਿਵੇਂ ਆਪਣੇ ਦੇਖੀ ਹੁਣ ਦੋ ਪੂਰੇ ਸਿਰੇ ਦੀਆਂ ਬਲੱਡ ਲਾਈਨਾਂ ਮਿਲੀਆਂ ਹੋਈਆਂ। ਮੱਝੂਕੇ ਵਾਲੀ ਦਾ ਤਾਂ ਕੋਈ ਤੋੜ ਹੀ ਨਹੀਂ ਆਪਣੇ ਪੰਜਾਬ ਨਸਲ ਦਾ ਨਾ, ਤੇ ਉਹਨਾਂ ਵਿੱਚੋਂ ਅਲੀ ਕਿਰਲਗੜ੍ਹ ਵੀ ਇੱਕ ਮਜ਼ਬੂਤ ਥੰਮ ਆ ਆਪਾਂ ਕਹਿ ਦਈਏ ਤਾਂ ਮਿੱਤਰੋ। ਬਈ ਉਹਦੇ ਅਲੀ ਕਿਰਲਗੜ੍ਹ ਵਾਲੇ ਦੇ ਘੋੜੇ ਬਹੁਤ ਸੀਮਤ ਆ, ਜਿਵੇਂ ਰੈਂਬੋ ਹੋਇਆ ਤੇ ਆਪਣਾ ਰੈਂਬੋ ਦਾ ਗਾਂਹ ਆਪਣਾ ਸ਼ੇਸ਼ਨਾਗ, ਆਪਣਾ ਸਿਤਾਰ ਘੋੜਾ ਚੈਂਪੀਅਨ ਬਣਦਾ। ਪੂਰੇ ਚੰਗੇ ਘੋੜੇ ਰਹੇ ਆ, ਪਰ ਹੈ ਥੋੜੇ ਆ। ਤੇ ਉਵੇਂ ਬੱਚੀ ਵੀ ਪੂਰੀ ਚੰਗੀ ਬਣੂ, ਸੇਵਾ ਦੀ ਲੋੜ ਆ ਥੋੜੀ। ਤੇ ਨੰਬਰ 2 ਤੇ ਆਪਾਂ ਚੰਬੀ ਵਛੇਰੀ ਦਿਖਾਉਂਦੇ ਆ ਜੀ। ਦੇਖੋ ਕੰਨ ਕੁੰਨ ਕਿੰਨਾ ਸੋਹਣਾ, ਸਾਰੀ 5 ਕੁ ਮਹੀਨਿਆਂ ਦੀ ਹੋਈ ਆ ਬੱਚੀ, ਦੁੱਧੋਂ ਟੁੱਟ ਕੇ ਇਹ ਆਈ ਆ ਬੱਚੀ। ਗਰਦਨ ਗੁਰਦਨ ਬਰੀਕ ਆ, ਕੰਨ ਜਮਾਂ ਹੀ ਇੰਚੀ ਇੰਚੀ ਦਾ ਜੀ। ਬੱਚੀ ਨੇ ਨੀਲੀ ਹੋ ਜਾਣਾ।
ਜਿਵੇਂ ਜਿਵੇਂ ਟਾਈਮ ਪੈ ਕੇ ਹਨਾ ਉਮਰ ਦੇ ਹਿਸਾਬ ਨਾਲ ਇਹਨੇ ਦੁੱਧ ਲੂਈ ਲਾਉਣੀ ਆ, ਸਾਰੀ ਨੀਲੀ ਹੋ ਜਾਣਾ। ਚੰਬੀ ਬੱਚੀ ਹੈ ਜੀ, ਮੂੰਹ ਤੇ ਪਟਾ, ਕੰਨ ਦਾ ਨੇੜਿਓਂ ਧਿਆਨ ਮਾਰਿਓ, ਕੰਨ ਜਮੀ ਇੰਚੀ ਇੰਚੀ ਦਾ ਕੰਨ। ਬੱਚਿਆਂ ਨੂੰ ਦੋਨਾਂ ਨੂੰ ਹੀ ਰੱਸੇ ਨਾਲ ਤੁਰਨ ਦਾ ਨਹੀਂ ਪਤਾ, ਇਹ ਨਾ ਸਮਝੋ ਵੀ ਪਤਾ ਨਹੀਂ ਯਾਰ ਤੁਰਨ ਹੋਰ ਹੀ ਤੁਰਦੀਆਂ। ਬੱਚਿਆਂ ਦੇ ਰੱਸਾ ਅੱਜ ਪਹਿਲੀ ਵਾਰ ਪਿਆ, ਆਪਾਂ ਨਵੀਆਂ ਹੀ ਲਿਆਂਦੀਆਂ ਤੇ ਰੱਸਾ ਪਾ ਕੇ ਲਿਆਂਦੇ। ਥੋੜ੍ਹਾ ਜਿਹਾ ਉਹਨਾਂ ਨੂੰ ਹੋਲਡਰ ਜਦੋਂ ਪੈ ਜਾਂਦਾ ਨਾ ਮੂੰਹ ਦੇ ਉੱਤੇ ਤਲਿਆ, ਜਾਨਵਰ ਅੱਚ ਵੀ ਜੀ ਮੰਨਣ ਲੱਗ ਜਾਂਦਾ। ਤਾਂ ਦੋਸਤੋ ਤੁਰਨ ਨਹੀਂ ਪਤਾ, ਪਰ ਬਰੀਕੀ ਬਰੂਕੀ ਚੈੱਕ ਕਰੋ ਕਿੰਨੀ ਸੋਹਣੀ, ਪੈਰਾਂ ਪੂਰਾਂ ਦੀ ਸਹੀ ਆ, ਵਾਲ ਭੌਰੀਆਂ ਦੋਨੇ ਜਾਨਵਰ ਸਹੀ ਆ ਤੇ ਹੱਥਾਂ ਪੈਰਾਂ ਦੇ ਪੂਰੇ ਸਹੀ ਆ। ਜਿਹੜੇ ਵੀ ਭਰਾ ਦੇ ਦੋਨਾਂ ਜਾਨਵਰਾਂ 'ਚੋਂ ਕੋਈ ਵੀ ਜਾਨਵਰ ਚੱਲਦਾ ਹੋਇਆ ਤਾਂ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਜਾਇਜ਼ ਰੇਟ ਆ, ਹਜ਼ਾਰਾਂ 'ਚ ਹੀ ਬਣ ਜਾਣੇ ਬੱਚੇ। ਸੋ ਦੋਸਤੋ ਦੋਨਾਂ 'ਚੋਂ ਜਿਹੜਾ ਤੁਹਾਡੇ ਪਸੰਦ ਹੋਇਆ ਉਹ ਜਾਨਵਰ ਪਸੰਦ ਕਰ ਲਿਓ ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਜੀ।